ਹਾਂਜੀ ਦੋਸਤੋ, ਤੁਸੀਂ ਇੱਕ ਵੀਡੀਓ ਅੱਗ ਦੇ ਵਾਂਗੂ ਵਾਇਰਲ ਹੁੰਦੀ ਜ਼ਰੂਰ ਦੇਖੀ ਹੋਣੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕੁੜੀ ਵੱਲੋਂ ਜੋ ਕਿ ਇੱਕ ਬਜ਼ੁਰਗ ਦੇ ਨਾਲ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ, ਜੋ ਕਿ ਇੱਕ ਬਜ਼ੁਰਗ ਜੋ ਕਿ ਜੈਸਲਮੇਰ ਦਾ ਰਹਿਣ ਵਾਲਾ ਹੈ ਤੇ ਉਹ ਲੜਕੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ, ਉਹ ਜੈਸਲਮੇਰ ਜਾਂਦੀ ਹੈ ਤੇ ਇੱਕ ਬਜ਼ੁਰਗ ਦੇ ਨਾਲ ਜੋ ਕਿ ਗਲਤ ਵੀਡੀਓ ਬਣਾਉਂਦੀ ਹੈ ਤੇ ਅਸ਼ਲੀਲ ਕੰਮ ਵੀ ਕਰਦੀ ਹੈ। ਬਾਕੀ ਦੋਸਤੋ, ਇੱਕ ਵੱਡੀ ਅਪਡੇਟ ਤਾਂ ਇਹ ਸਾਹਮਣੇ ਆਈ ਹੈ ਕਿ ਉਹ ਕੁੜੀ ਜੋ ਕਿ ਸੌਫਟਵੇਅਰ ਦੀ ਇੰਜੀਨੀਅਰ ਹੁੰਦੀ ਹੈ ਤੇ ਜੋ ਕਿ ਗਲਤ ਵੀਡੀਓਜ਼ ਬਣਾ ਕੇ ਲੋਕਾਂ ਦੀਆਂ ਅਣਜਾਣ ਪੁਣੇ ਦੇ ਵਿੱਚ ਆ ਕੇ ਜੋ ਕਿ ਵੀਡੀਓ ਮਹਿੰਗੀਆਂ ਮਹਿੰਗੀਆਂ ਵੇਚਦੀ ਹੈ ਤੇ ਪੈਸਿਆਂ ਲਈ ਮੁਨਾਫਾ ਕਮਾਉਂਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਵੱਲੋਂ ਹੋਰ ਵੀ ਜੋ ਕਿ ਪਹਿਲਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਬਾਕੀ ਦੋਸਤੋ, ਇਸ ਬਜ਼ੁਰਗ ਦੀ ਵੀਡੀਓ ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਤੇ ਉਸ ਕੁੜੀ ਨੂੰ ਜੋ ਕਿ ਰੰਗੇ ਹੱਥੀਂ ਫੜਿਆ ਗਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਕੁੜੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਕਿ ਆਪਣੇ ਪਤੀ ਦੇ ਨਾਲ ਮਿਲ ਕੇ ਲੋਕਾਂ ਦੀਆਂ ਗਲਤ ਵੀਡੀਓਜ਼ ਬਣਾਉਂਦੀ ਸੀ ਤੇ ਬਾਅਦ ਚ ਮਹਿੰਗੇ ਮੁੱਲ ਦੇ ਵਿੱਚ ਵੇਚਦੀ ਸੀ। ਬਾਕੀ ਦੋਸਤੋ, ਹੈਰਾਨੀ ਤਾਂ ਇੱਥੇ ਹੁੰਦੀ ਹੈ ਕਿ ਇੱਕ ਸੌਫਟਵੇਅਰ ਵੱਡੀ ਇੰਜੀਨੀਅਰ ਨੂੰ ਜੋ ਕਿ ਇਹੋ ਜਿਹਾ ਕੰਮ ਨਹੀਂ ਸੀ ਕਰਨਾ ਚਾਹੀਦਾ, ਜੋ ਕਿ ਚੰਦ ਪੈਸਿਆਂ ਨੂੰ ਲੈ ਕੇ ਜੋ ਕਿ ਲੋਕਾਂ ਦੀਆਂ ਗਲਤ ਵੀਡੀਓਜ਼ ਬਣਾ ਕੇ ਲੀਕ ਕਰਦੀ ਹੈ ਤੇ ਅਣਜਾਣ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੀ ਸੀ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।